ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ Bathinda family channel ਦੇ ਉੱਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਾ ਰਹੇ ਹਾਂ ਜੀ ਅੰਬ ਦਾ ਅਚਾਰ। 3 ਕਿਲੋ ਆਪਾਂ ਅੰਬ ਲਏ ਆ, ਇਹਨਾਂ ਦੀਆਂ ਫਾੜੀਆਂ ਕਰ ਲਈਆਂ, ਕੱਟ ਲਏ ਜੀ। ਇਹ ਕੱਟਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਰਹੇ ਹਾਂ ਜੀ। ਚੰਗੀ ਤਰ੍ਹਾਂ 2-3 ਵਾਰ ਇਹਨਾਂ ਨੂੰ ਧੋ ਲੈਣਾ, ਸਾਫ਼ ਕਰ ਲੈਣਾ। ਕਈ ਵਾਰ ਕੋਈ ਮਿੱਟੀ ਘੱਟਾ ਹੁੰਦਾ, ਸਾਫ਼ ਹੋ ਜਾਂਦੇ ਆ ਜੀ। ਜਿੰਨਾ ਚਿਰ ਪਾਣੀ ਸਾਫ਼ ਨਾ ਹੋਵੇ ਉਨੇ ਚਿਰ ਧੋਣਾ ਜੀ ਇਹਨੂੰ। 2-3 ਵਾਰ ਧੋ ਲੈਣਾ ਚੰਗੀ ਤਰ੍ਹਾਂ ਫਾੜੀਆਂ ਨੂੰ। ਤੇ ਆਪਾਂ ਇਹ ਅਚਾਰ ਤੁਹਾਨੂੰ ਘੱਟ ਤੋਂ ਘੱਟ ਮਸਾਲੇ 'ਚ ਪਾ ਕੇ ਦਿਖਾਵਾਂਗੇ ਜੀ। ਜਦੋਂ ਆਪਾਂ ਅਚਾਰ 'ਚ ਜ਼ਿਆਦਾ ਮਸਾਲਾ ਪਾ ਦਿੰਦੇ ਹਾਂ ਤੇ ਉਹ ਮਸਾਲਿਆਂ ਦੀ ਖੁਸ਼ਬੂ ਹੀ ਆਉਂਦੀ ਹੈ ਵਿੱਚੋਂ, ਆਪਾਂ ਨੂੰ ਕੋਈ ਅਚਾਰ ਦਾ ਸਵਾਦ ਤਾਂ ਰਹਿੰਦਾ ਨਹੀਂ, ਉਹ 'ਚ ਬਸ ਮਸਾਲਿਆਂ ਦਾ ਸਵਾਦ ਹੀ ਰਹਿ ਜਾਂਦਾ ਜੀ। ਅੰਬ ਦਾ ਵੀ ਸਵਾਦ ਰਹਿਣਾ ਚਾਹੀਦਾ, ਪਤਾ ਲੱਗੇ ਵੀ ਹਾਂ ਅਚਾਰ ਖਾ ਰਹੇ ਹਾਂ। ਜ਼ਿਆਦਾ ਮਸਾਲੇ ਖਾਣ ਨਾਲ ਕੋਈ ਠੀਕ ਨਹੀਂ, ਸਿਹਤ ਖਰਾਬ ਹੀ ਹੁੰਦੀ ਹੈ ਜੀ। ਜ਼ਿਆਦਾ ਮਸਾਲੇ ਨਹੀਂ ਖਾਣੇ ਚਾਹੀਦੇ। ਤੇ ਅੰਬ ਦਾ ਅਚਾਰ ਆਪਾਂ ਘੱਟ ਤੋਂ ਘੱਟ ਸਿਰਫ 3 ਮਸਾਲਿਆਂ ਨਾਲ ਹੀ ਅਸੀਂ ਅੰਬ ਦਾ ਅਚਾਰ ਪਾਉਂਦੇ ਹਾਂ। ਇਹ ਅਸੀਂ ਅੰਬ ਦਾ ਅਚਾਰ ਦਾਦੀਆਂ ਨਾਨੀਆਂ ਵੇਲੇ ਤੋਂ ਇਸ ਤਰ੍ਹਾਂ ਹੀ ਪਾਉਂਦੇ ਆ ਰਹੇ ਹਾਂ। ਅਸੀਂ ਇਹਦੇ ਵਿੱਚ ਕੁਛ ਨਵਾਂ ਨਹੀਂ ਕੀਤਾ ਵੀ ਕੋਈ ਨਵੇਂ ਮਸਾਲੇ ਪਾ ਲਏ ਜਾਂ ਕੋਈ ਪੀਠੇ ਹੋਏ ਮਸਾਲੇ ਲਿਆਂਦੇ। ਅਸੀਂ ਸਿਰਫ ਸਾਬਤੇ ਮਸਾਲੇ, ਕੋਈ ਮਸਾਲਿਆਂ ਨੂੰ ਪੀਂਹਦੇ ਨਹੀਂ, ਕੋਈ ਅਸੀਂ ਇਹਨਾਂ ਨੂੰ ਸੇਕਦੇ ਨਹੀਂ ਗੇ, ਬਸ ਸਿਰਫ ਧੁੱਪ ਲਵਾ ਕੇ ਤੇ ਅਸੀਂ ਮਸਾਲੇ ਪਾ ਦਿੰਦੇ ਹਾਂ। ਸਾਲ 2 ਸਾਲ ਇਸ ਤਰ੍ਹਾਂ ਤੁਸੀਂ ਇੱਕ ਵਾਰ ਅਚਾਰ ਪਾ ਕੇ ਦੇਖਿਓ, ਸਾਲ 2 ਸਾਲ ਤੁਹਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਜਿਹੜੇ ਤਰੀਕੇ ਨਾਲ ਅਸੀਂ ਪਾਉਂਦੇ ਹਾਂ, ਕੋਈ ਅਸੀਂ ਇਹ 'ਚ ਖਰਾਬ ਹੋਣ ਵਾਲਾ ਵਿੱਚ ਆ ਹੁਣ ਪਾਉਣ ਲੱਗ ਜਾਂਦੇ, ਮਸਾਲੇ ਦੇ ਦਿੰਦੇ ਆ, ਪਾ ਲਓ, ਉੱਲੀ ਨਹੀਂ ਲੱਗਦੀ, ਐਂ ਨਹੀਂ ਹੁੰਦਾ। ਇਸ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਪਾਉਣਾ ਚਾਹੀਦਾ ਜੀ, ਜਿਹੜਾ ਸਿਹਤ ਲਈ ਨੁਕਸਾਨਦਾਇਕ ਹੁੰਦਾ। ਤੇ ਅਸੀਂ ਕੋਈ ਵੀ ਕਦੇ ਮਸਾਲਾ ਨਹੀਂ ਪਾਇਆ ਤੇ ਕਦੇ ਵੀ ਸਾਡਾ ਅਚਾਰ ਖਰਾਬ ਨਹੀਂ ਹੋਇਆ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਅਚਾਰ ਪਾਇਓ। ਜੇ ਤੁਹਾਨੂੰ ਮੇਰੀ ਵੀਡੀਓ ਮਾੜੀ ਥੋੜ੍ਹੀ ਬਹੁਤ ਵੀ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ, ਸਪੋਰਟ ਕਰੋ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੇ ਤੁਸੀਂ ਸਾਨੂੰ ਸਪੋਰਟ ਕਰੋਗੇ। ਮਹਾਰਾਜ ਤੁਹਾਨੂੰ ਵੀ ਤੰਦਰੁਸਤੀਆਂ ਬਖਸ਼ੇ ਜੀ, ਲੰਬੀ ਉਮਰਾਂ ਬਖਸ਼ੇ ਤੇ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਤੁਹਾਨੂੰ ਬਖਸ਼ੇ ਜੀ। ਤੇ ਆਹ ਦੇਖੋ, ਅਸੀਂ 2-3 ਵਾਰੀ ਮੈਂ ਪਾਣੀ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ, ਆਪਾਂ ਕੋਈ ਜਲਦਬਾਜ਼ੀ ਨਹੀਂ ਕਰੀਗੀ। ਤੇ ਜੋ ਵੀ ਭਾਂਡੇ 'ਚ ਅਚਾਰ ਪਾਉਣਾ, ਉਸ ਭਾਂਡੇ ਨੂੰ ਇੱਕ ਦਿਨ ਪਹਿਲਾਂ ਹੀ ਧੁੱਪ ਲਵਾ ਲੈਣੀ ਹੈ ਜੀ। ਕੋਈ ਵਰਤਮਾਨ, ਕੋਈ ਪੀਪੀ ਜਿਹਦੇ ਵਿੱਚ ਆਪਾਂ ਅਚਾਰ ਪਾਉਂਦੇ ਹਾਂ ਜੀ, ਉਹਨੂੰ ਇੱਕ ਦਿਨ ਸਾਰਾ ਦਿਨ ਪਹਿਲਾਂ ਹੀ ਧੁੱਪ ਲਵਾ ਲੈਣੀ ਹੈ ਜੀ। ਜੋ ਮਸਾਲੇ ਪਾਵਾਂਗੇ ਉਹਨਾਂ ਨੂੰ ਇੱਕ ਦਿਨ ਦੀ ਧੁੱਪ ਲੱਗੀ ਹੋਵੇ। ਤੇ ਇਹ ਅਚਾਰ ਨੂੰ ਵੀ ਜਦੋਂ ਕਦੇ ਸਿੱਲਾ ਜਿਹਾ ਮੌਸਮ ਹੁੰਦਾ ਮੀਂਹ ਦਾ, ਉਦੋਂ ਤੁਸੀਂ ਅਚਾਰ ਨਾ ਪਾਇਆ ਕਰੋ, ਉਦੋਂ ਵੀ ਅੰਬ ਦੇ ਅਚਾਰ ਨੂੰ ਉੱਲੀ ਜ਼ਿਆਦਾ ਪੈਂਦੀ ਹੈ। ਖੁਸ਼ਕ ਮੌਸਮ 'ਚ ਪਾਇਆ, ਜਿਵੇਂ ਪੂਰੀ ਵਧੀਆ ਧੁੱਪ ਨਿਕਲਦੀ ਹੈ। ਵੇਖੋ ਪਾਣੀ ਬਿਲਕੁਲ ਸਾਫ਼ ਹੋ ਗਿਆ ਜੀ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਜਿੰਨਾ ਚਿਰ ਸਾਫ਼ ਪਾਣੀ ਨਹੀਂ ਜਮਾਂ ਵੀ ਇਹ 'ਚੋਂ ਨਿਕਲਦਾ, ਆਪਾਂ ਓਨਾ ਚਿਰ ਇਹਨੂੰ 3-4 ਵਾਰੀ ਧੋਤਾ ਜੀ। ਤੇ ਜਦੋਂ ਆਪਾਂ ਖੁਸ਼ਕ ਮੌਸਮ 'ਚ ਧੁੱਪ 'ਚ ਅਚਾਰ ਪਾਉਂਦੇ ਹਾਂ ਤੇ ਉਹ ਅਚਾਰ ਆਪਾਂ ਫਿਰ ਉਹ ਜੇ ਧੁੱਪ ਨਾਲ ਆਪਣੇ ਹੱਥ ਸਾਫ਼ ਹੋ ਜਾਂਦੇ ਆ, ਪੂਰੇ ਸੁੱਕ ਜਾਂਦੇ ਆ, ਡਰਾਈ ਹੋ ਜਾਂਦੇ ਆ, ਜੋ ਕਿਹੜੇ ਭਾਂਡੇ 'ਚ ਪਾਉਂਦੇ ਆ ਉਹ ਵੀ ਧੁੱਪ ਨਾਲ ਸੁੱਕ ਜਾਂਦਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਧੋ ਲਏ ਜੀ। ਹੁਣ ਆਪਾਂ ਇੱਕ ਮੰਜੇ ਦੇ ਉੱਤੇ ਕੱਪੜਾ ਵਿਛਾ ਲਿਆ ਤੇ ਉਹ ਕੱਪੜੇ ਦੇ ਉੱਤੇ ਹੁਣ ਆਪਾਂ ਇਹਨੂੰ ਸੁੱਕਣੇ ਪਾ ਰਹੇ ਹਾਂ ਜੀ। ਇਹ ਫਿਰ ਸੁੱਕ ਰਹੇ ਆ।
ਇਹਨਾਂ ਨੂੰ ਆਪਾਂ 8-10 ਘੰਟਿਆਂ ਦੀ ਧੁੱਪ ਲਵਾਵਾਂਗੇ। ਜੇ ਤਾਂ ਧੁੱਪ ਬਹੁਤ ਜ਼ਿਆਦਾ ਤੇਜ਼ ਹੈ, ਫਿਰ ਤਾਂ 3-4 ਘੰਟਿਆਂ ਦੀ ਧੁੱਪ ਹੀ ਬਹੁਤ ਹੈ। ਜੇ ਥੋੜ੍ਹੀ ਧੁੱਪ ਮੱਧਮ ਹੈ, ਫਿਰ ਤੁਸੀਂ ਧੁੱਪ ਜ਼ਿਆਦਾ ਲਵਾ ਲਿਓ। ਬਸ ਇਹਦੇ ਵਿੱਚ ਪਾਣੀ ਨਾ ਰਵੇ, ਸੁੱਕ ਜਾਣ। ਜ਼ਿਆਦਾ ਵੀ ਨਾ ਸੁਕਾਇਓ ਕਿਤੇ ਜਮਾਂ ਹੀ ਅਚਾਰ ਵੀ ਪਿਚਕ ਜੇ ਜਾਵੇ, ਥੋੜ੍ਹੀ ਜਿਹੀ ਨਮੀ ਵੀ ਹੋਵੇ ਅਚਾਰ ਦੇ ਵਿੱਚ। ਪਿਛਲੀ ਵਾਰ ਥੋੜ੍ਹਾ ਜਿਹਾ ਧੁੱਪ ਜ਼ਿਆਦਾ ਸੀਗੀ ਅਤੇ ਇੱਕ ਸਾਡੇ ਰਿਸ਼ਤੇਦਾਰ ਆ ਗਏ ਅਤੇ ਮੈਥੋਂ ਧੁੱਪੋਂ ਅੰਬ ਚੱਕੇ ਨਾ ਗਏ ਅਤੇ ਉਹ ਥੋੜ੍ਹੇ ਜਿਹੇ ਜ਼ਿਆਦਾ ਹੀ ਸੁੱਕ ਗਏ। ਫਿਰ ਉਹ ਅਚਾਰ ਇੰਨਾ ਵਧੀਆ ਨਹੀਂ ਲੱਗਦਾ ਜੀ, ਅਤੇ ਤੁਸੀਂ ਜ਼ਿਆਦਾ ਨਾ ਸੁਕਾਇਓ। ਅਤੇ ਅਸੀਂ ਅਚਾਰ ਦੀਆਂ ਫਾੜੀਆਂ ਕਾਫੀ ਮੋਟੀਆਂ ਰੱਖੀਆਂ ਜੀ, ਬਰੀਕ ਨਹੀਂ ਰੱਖੀਆਂ, ਕਿਉਂਕਿ ਬਰੀਕ ਅਚਾਰ ਫਿਰ ਜੋ ਸਾਲ ਦੋ ਸਾਲ ਪਿਆ ਰਹਿੰਦਾ, ਇਹ ਪਿੱਛੋਂ ਜਿਹੇ ਆ ਕੇ ਫਿਰ ਇਹ ਘੁਲ ਜਾਂਦਾ, ਪਤਾ ਹੀ ਨਹੀਂ ਲੱਗਦਾ ਫਿਰ ਫਾੜੀ ਕਿੱਥੇ ਆ ਅਤੇ ਛਿਲਕਾ ਜਿਹਾ ਕਿੱਥੇ ਆ। ਇਹਦੇ ਲਈ ਅਸੀਂ ਵੱਡੀਆਂ ਹੀ ਫਾੜੀਆਂ ਰੱਖਦੇ ਹਾਂ ਜੀ। ਫਿਰ ਨਾਲੇ ਜਦੋਂ ਖੇਤਾਂ ਦੇ ਵਿੱਚ ਮਜ਼ਦੂਰ ਕੰਮ ਕਰਦੇ ਆ, ਫਿਰ ਇੱਕ ਫਾੜੀ ਨਾਲ ਹੀ ਸਰ ਜਾਂਦਾ, ਨਹੀਂ ਕਈ ਫਾੜੀਆਂ ਉਹਨਾਂ ਨੂੰ ਧਰਨੀਆਂ ਪੈਂਦੀਆਂ ਜੀ। ਤਾਂ ਕਰਕੇ ਅਸੀਂ ਫਾੜੀਆਂ ਇਹ ਵੱਡੀਆਂ ਕੱਟੀਆਂ ਅਤੇ ਤੁਸੀਂ ਆਪਦੇ ਹਿਸਾਬ ਨਾਲ ਕੱਟ ਲਿਓ ਜੀ, ਜਿੰਨੇ ਕੁ ਹਿਸਾਬ ਦੀਆਂ ਤੁਸੀਂ ਤੁਹਾਨੂੰ ਠੀਕ ਲੱਗਦਾ। ਅਤੇ ਤੁਸੀਂ ਹੁਣ ਅਸੀਂ ਇਹਨੂੰ ਧੁੱਪ ਲਵਾ ਰਹੇ ਹਾਂ। ਫਾੜੀਆਂ ਨੂੰ ਜਮਾਂ ਸਿੱਧੀਆਂ ਰੱਖਣੀਆਂ ਜੀ, ਉਲਟੀ ਪੁਲਟੀ ਫਾੜੀ ਨਹੀਂ ਰੱਖਣੀ ਜੀ। ਛਿੱਲੜ ਵਾਲੇ ਪਾਸੇ ਤਾਂ ਇੰਨਾ ਹੁੰਦਾ ਵੀ ਨਹੀਂ ਮੋਇਸਚਰਾਈਜ਼ਰ, ਇੱਧਰ ਗਿੱਲੇ ਵਾਲੇ ਪਾਸੇ ਹੀ ਹੁੰਦਾ ਜੀ, ਦੂਜੇ ਪਾਸੇ ਜਿੱਧਰਲੇ ਪਾਸੇ ਇਹਦੇ ਗੁੱਦਾ ਜਿਹਾ ਹੁੰਦਾ। ਸਾਰੀਆਂ ਫਾੜੀਆਂ ਸਿੱਧੀਆਂ ਕਰਕੇ ਰੱਖਣੀਆਂ ਤਾਂ ਕਿ ਇਹਨਾਂ ਦੇ ਉੱਤੇ ਸਿੱਧੀ ਧੁੱਪ ਪਵੇ ਜੀ। ਪੁੱਠੀਆਂ ਉਲਟਾ ਕੇ ਫਾੜੀਆਂ, ਛਿਲਕੇ ਵਾਲੇ ਪਾਸੇ ਫਾੜੀ ਨਹੀਂ ਰੱਖਣੀ ਜੀ, ਸਾਰੀਆਂ ਫਾੜੀਆਂ ਦੂਜੇ ਪਾਸੇ ਰੱਖਣੀਆਂ ਤਾਂ ਕਿ ਇਹਦਾ ਸਾਰਾ ਪਾਣੀ ਸੁੱਕ ਜੇ ਧੁੱਪ ਨਾਲ। ਅਤੇ ਇਸ ਤਰ੍ਹਾਂ ਤੁਸੀਂ ਇੱਕ ਵਾਰ ਸਾਡੇ ਕਹਿਣ 'ਤੇ ਇਸ ਤਰ੍ਹਾਂ ਅਚਾਰ ਜ਼ਰੂਰ ਪਾ ਕੇ ਦੇਖਿਓ ਘੱਟ ਮਸਾਲੇ ਵਾਲਾ, ਤੁਸੀਂ ਵੇਖਿਓ ਬਹੁਤ ਟੇਸਟੀ ਅਚਾਰ ਬਣੂਗਾ ਜੀ। ਅਤੇ ਜ਼ਿਆਦਾ ਮਸਾਲੇ ਨਾ ਪਾਇਆ ਕਰੋ, ਅਚਾਰ 'ਚ ਹੋਵੇ, ਸਬਜ਼ੀ ਹੋਵੇ ਜੀ। ਇਹ ਜਿਹੇ ਮਸਾਲੇਦਾਰ ਸਬਜ਼ੀਆਂ ਤਾਂ ਆਪਾਂ ਫਿਰ ਬਾਜ਼ਾਰੋਂ ਹੀ ਲੈ ਆਉਂਦੇ ਹਾਂ, ਫਿਰ ਘਰੇ ਤਾਂ ਪਾਉਣ ਦਾ ਫਾਇਦਾ ਹੀ ਨਹੀਂ ਜਦੋਂ ਆਪਾਂ ਇੰਨਾ ਜ਼ਿਆਦਾ ਮਸਾਲਾ ਹੀ ਖਾਣਾ ਇਹਦਾ। ਅੱਜ ਕੱਲ੍ਹ ਡੱਬਿਆਂ 'ਚ ਅਚਾਰ ਆ ਰਹੇ ਆ ਜੀ, ਉਹਨਾਂ 'ਚ ਬਹੁਤ ਮਸਾਲੇ ਹੁੰਦੇ ਆ, ਉਹੋ ਜਿਹਾ ਅਚਾਰ ਤਾਂ ਫਿਰ ਆਪਾਂ ਨੂੰ ਮਾਰਕੀਟ 'ਚੋਂ ਮਿਲ ਜਾਂਦਾ। ਘਰੇ ਪਾਉਣ ਦਾ ਆਪਣਾ ਤਾਂ ਹੀ ਫਾਇਦਾ ਹੁੰਦਾ ਜੀ ਜੇ ਆਪਾਂ ਘੱਟ ਤੋਂ ਘੱਟ ਮਸਾਲੇ ਪਾਈਏ, ਸਵਾਦ ਇਹਦਾ ਬਰਕਰਾਰ ਰਹੇ, ਖਾਣ 'ਚ ਵੀ ਇਹ ਵਧੀਆ ਰਹੇ ਅਤੇ ਸਿਹਤਮੰਦ, ਸਿਹਤ ਲਈ ਫਾਇਦੇਮੰਦ ਹੋਵੇ, ਨਾ ਕਿ ਨੁਕਸਾਨ ਕਰੇ। ਅੱਜ ਕੱਲ੍ਹ ਹੁਣ ਜੇ ਵੇਖੀਏ 10 ਦੇ ਵਿੱਚੋਂ 4% ਲੋਕ ਤਾਂ ਇਹੋ ਜਿਹੇ ਜਿਹੜੇ ਤੇਜ਼ਾਬ ਅਤੇ ਗੈਸ ਨਾਲ ਦੀ ਤਕਲੀਫ ਨੂੰ ਝੱਲ ਰਹੇ ਆ, ਦਵਾਈਆਂ ਲੈਂਦੇ। ਦਵਾਈ ਆਪਾਂ ਪਿੱਛੋਂ ਲੈਂਦੇ ਹਾਂ, ਪਹਿਲਾਂ ਡਾਕਟਰ ਨੂੰ ਕਹਿੰਦੇ ਜੀ ਕਾਲਜਾ ਮੱਚਦਾ, ਉਹ ਹਰ ਵੇਲੇ ਆਪਾਂ ਨੂੰ ਤੇਜ਼ਾਬ ਦੀ ਦਵਾਈ ਪਾ ਦਿੰਦਾ। ਇਹ ਸਾਰਾ ਕੁਛ ਇਹਨਾਂ ਕਾਰਨ ਹੀ ਹੈ ਜੀ, ਜ਼ਿਆਦਾ ਚਟਪਟੀਆਂ ਚੀਜ਼ਾਂ ਖਾਂਦੇ ਹਾਂ, ਜ਼ਿਆਦਾ ਮਸਾਲੇ ਵਾਲੀਆਂ ਖਾਂਦੇ ਹਾਂ, ਇਸੇ ਕਰਕੇ ਇਹ ਸਾਰਾ ਹੁੰਦਾ ਜੀ। ਅਤੇ ਅਚਾਰ ਦੀ ਆਪਾਂ ਤੁਹਾਨੂੰ ਸਾਰੀ ਵੀਡੀਓ ਆਪਾਂ ਸੁੱਕਣੇ ਪਾਉਂਦੇ ਦਿਖਾ ਰਹੇ ਹਾਂ। ਇੱਕ ਇੱਕ ਫਾੜੀ ਆਪਾਂ ਬਿਲਕੁਲ ਸਿੱਧੀ ਰੱਖੀ ਹੈ ਜੀ, ਕੋਈ ਛਿਲਕੇ ਵਾਲੇ ਪਾਸੇ ਕੋਈ ਫਾੜੀ ਨਹੀਂ ਰੱਖੀ। ਤੁਸੀਂ ਵੀ ਇਸ ਤਰ੍ਹਾਂ ਫਾੜੀਆਂ ਰੱਖ ਕੇ ਅਚਾਰ ਨੂੰ ਸੁਕਾ ਲੈਣਾ ਜੀ। ਆਪਾਂ 5-7 ਘੰਟਿਆਂ ਦੀ ਧੁੱਪ ਤਾਂ ਇਹਨੂੰ ਲਵਾਵਾਂਗੇ ਜੀ। ਸਾਡੇ ਅਜੇ ਥੋੜ੍ਹਾ ਜਿਹਾ ਮੌਸਮ ਬੱਦਲਵਾਈ ਜਿਹੀ ਹੈਗੀ ਹੈ ਮਾੜੀ ਮਾੜੀ ਵਿੱਚ, ਅਤੇ ਇੰਨੀ ਜ਼ਿਆਦਾ ਪੂਰੀ ਕੜਕਦੀ ਧੁੱਪ ਨਹੀਂ, ਇਹਦੇ ਲਈ ਧੁੱਪ ਅਸੀਂ ਕਾਫੀ ਲਵਾਵਾਂਗੇ ਇਹਨੂੰ। ਅਤੇ ਤੁਸੀਂ ਵੀ ਇਸ ਤਰ੍ਹਾਂ ਧੁੱਪ ਲਵਾ ਲਿਓ ਜੀ ਚੰਗੀ ਤਰ੍ਹਾਂ।
ਧੁੱਪ ਲਵਾਉਣ ਤੋਂ ਬਾਅਦ ਤੇ ਬਾਅਦ 'ਚ ਇਹਨੂੰ ਧੁੱਪ ਦੀ ਕੋਈ ਜ਼ਿਆਦਾ ਲੋੜ ਨਹੀਂ ਹੁੰਦੀ। ਜੇ ਆਪਾਂ ਅਚਾਰ ਜਦੋਂ ਬਣਦਾ ਸ਼ੁਰੂ ਸ਼ੁਰੂ 'ਚ, ਉਦੋਂ ਹੀ ਥੋੜ੍ਹੀ ਜ਼ਿਆਦਾ ਉੱਦੀ ਪੈਂਦੀ ਹੈ ਬਸ। ਉਦੋਂ ਜੇ ਆਪਾਂ ਅਚਾਰ ਨੂੰ ਸਾਂਭ ਲਈਏ ਤਾਂ ਸਾਲ ਭਰ ਜਮਾਂ ਅਚਾਰ ਖਰਾਬ ਨਹੀਂ ਹੁੰਦਾ। ਜਿੰਨਾ ਚਿਰ ਅਚਾਰ ਚੰਗੀ ਤਰ੍ਹਾਂ ਬਣਦਾ ਨਹੀਂ, ਉਨਾ ਚਿਰ ਆਪਾਂ ਧੁੱਪ ਲਵਾਓ, ਰੋਜ਼ ਰੋਜ਼ ਹਿਲਾਓ। ਆਹ ਦੇਖੋ ਜੀ, ਹੁਣ ਆਪਣੀਆਂ ਫਾੜੀਆਂ ਬਿਲਕੁਲ ਸੁੱਕ ਗਈਆਂ ਜੀ, ਜਮਾਂ ਡਰਾਈ ਹੋ ਗਈਆਂ। ਤੇ ਹੁਣ ਆਪਾਂ ਇਹਨਾਂ ਨੂੰ ਇਕੱਠੀਆਂ ਕਰਕੇ ਤੇ ਪਰਾਤ 'ਚ ਪਾ ਰਹੇ ਹਾਂ ਜੀ। ਡਰਾਈ ਹੋ ਗਈਆਂ ਸਭ ਫਾੜੀਆਂ ਆਪਣੀਆਂ, ਸੁੱਕ ਗਈਆਂ 4-5 ਘੰਟੇ ਧੁੱਪ ਨਾਲ। ਆ ਦੇਖੋ, ਮੈਂ ਬਿਲਕੁਲ ਨਹੀਂ ਜ਼ਿਆਦਾ ਨਹੀਂ ਸੁਕਾਈਆਂ ਫਾੜੀ ਦੇ ਵਿੱਚ। ਆ ਦੇਖੋ, ਇਹ ਨਹੀਂ ਹੈਗਾ ਜਮਾਂ ਹੀ ਸੁੱਕ ਜੇ ਗਈ ਆ, ਇਸ ਤਰ੍ਹਾਂ ਨਹੀਂ ਫਾੜੀ। ਤੇ ਫਾੜੀ ਹਲਕੀ ਹਲਕੀ ਸਿੱਲ੍ਹੀ ਹੈ, ਪੂਰੀ ਜ਼ਿਆਦਾ ਨਾ ਸੁਕਾਇਓ ਕਿਤੇ ਜਮਾਂ ਹੀ ਸੁੱਕ ਕੇ ਪੱਤ ਜਿਹਾ ਬਣ ਜੇ, ਇਸ ਤਰ੍ਹਾਂ ਨਾ ਹੋਵੇ ਅਚਾਰ ਜੀ। ਥੋੜ੍ਹੀਆਂ ਫਾੜੀਆਂ 'ਚ ਸਿੱਲ ਵੀ ਰੱਖਿਓ, ਫਿਰ ਪੋਲਾ ਜਿਹਾ ਬਣਦਾ ਅਚਾਰ, ਨਹੀਂ ਫਿਰ ਬਾਹਲਾ ਸੁੱਕ ਹੀ ਜਾਂਦਾ, ਫਿਰ ਸੁੱਕੀਆਂ ਹੋਈਆਂ ਫਾੜੀਆਂ ਦੇ ਵਿੱਚ ਨਾ ਮਸਾਲਾ ਨਹੀਂ ਖੜ੍ਹਦਾ ਹੈਗਾ ਤੇ ਫਿਰ ਐਂ ਇਹਦੇ ਨਾਲ ਮਸਾਲਾ ਵੀ ਖੜ੍ਹ ਜਾਂਦਾ ਜੀ। ਤੇ ਹੁਣ ਆਪਾਂ ਪਾ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਜੀ ਉੱਧਰ ਮਸਾਲਿਆਂ ਵੱਲ। ਆਪਾਂ 3 ਕਿਲੋ ਸੀ ਅੰਬ ਆਪਣੇ ਕੋਲ ਜੀ, ਉਹਦੇ ਵਿੱਚ ਆਪਾਂ 1 ਕਿਲੋ ਮਗਰ 10 ਗ੍ਰਾਮ ਆਪਾਂ ਮਸਾਲਾ ਪਾਉਂਦੇ ਹਾਂ ਜੀ। 10 ਆਪਣੇ ਕੋਲ ਹੁਣ 30 ਗ੍ਰਾਮ ਤਾਂ ਹੈਗਾ ਮੇਥੀ, 30 ਗ੍ਰਾਮ ਕਲੌਂਜੀ ਤੇ 30 ਗ੍ਰਾਮ ਹੀ ਸੌਂਫ ਹੈ ਜੀ। ਇਹ ਤਿੰਨ ਚੀਜ਼ਾਂ ਹੀ ਆ, ਤਿੰਨੇ 30-30 ਗ੍ਰਾਮ ਹੈ ਜੀ। ਤੇ ਮਿਰਚਾਂ ਤੇ ਹਲਦੀ ਆਪਾਂ ਇੱਕ ਚਮਚਾ ਮਿਰਚਾਂ ਦਾ ਲਿਆ ਤੇ ਇੱਕ ਵੱਡਾ ਚਮਚਾ ਡੇਢ ਕੁ ਆਪਾਂ ਹਲਦੀ ਦਾ ਲਿਆ ਤੇ 300 ਗ੍ਰਾਮ ਆਪਾਂ ਲੂਣ ਲਿਆ। ਕਿਲੋ ਅਚਾਰ ਮਗਰ 100 ਗ੍ਰਾਮ ਲੂਣ ਪੈਂਦਾ ਹੁੰਦਾ ਜੀ, ਬਾਕੀ ਤੁਸੀਂ ਘੱਟ ਵੱਧ ਆਪਦੇ ਸਵਾਦ ਅਨੁਸਾਰ ਪਾ ਲਓ। ਤੇ ਆਪਾਂ ਸੁੱਕਾ ਹੋਇਆ ਵਿੱਚ ਵਰਤਮਾਨ ਲਿਆ ਹੋਇਆ। ਇਹ ਸਾਰੇ ਮਸਾਲੇ ਆਪਾਂ ਆਪਸ ਦੇ ਵਿੱਚ ਰਲਾ ਲਏ ਜੀ। ਵਿੱਚ ਆਪਾਂ ਇਹਨਾਂ ਦੇ ਲੂਣ, ਹਲਦੀ ਤੇ ਮਿਰਚ ਪਾ ਲਾਂਗੇ ਜੀ, ਤਿੰਨੇ ਚੀਜ਼ਾਂ ਪਾ ਲਾਂਗੇ। ਤੇ ਮਿਰਚਾਂ ਸਾਡੇ ਘਰ ਦੀਆਂ ਪੀਸੀਆਂ, ਥੋੜ੍ਹੀਆਂ ਕੌੜੀਆਂ ਘੱਟ ਤਾਂ ਮੈਂ ਵੱਧ ਪਾ ਲਈਆਂ, ਤੁਸੀਂ ਆਪਦੇ ਹਿਸਾਬ ਮੁਤਾਬਕ ਪਾ ਲਿਓ ਜੀ। ਤੇ ਹੁਣ ਆਪਾਂ ਇਹਦੇ ਵਿੱਚ ਤੇਲ ਪਾ ਕੇ ਨਾ ਤੇ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਮਿਲਾ ਕੇ ਜਦੋਂ ਇਹ ਮਸਾਲੇ 'ਚ ਤੇਲ ਅਸੀਂ ਤਾਂ ਪਾਉਂਦੇ ਤਾਂ ਕਿ ਫਾੜੀਆਂ ਦੇ ਨਾਲ ਮਸਾਲਾ ਲੱਗ ਜੇ। ਜਦੋਂ ਆਪਾਂ ਸੁੱਕਾ ਹੀ ਮਸਾਲੇ 'ਚ ਫਾੜੀਆਂ ਮਿਕਸ ਕਰਕੇ ਪਾ ਦਿੰਦੇ ਹਾਂ, ਫਿਰ ਉਹ ਜਦੋਂ ਆਪਾਂ ਤੇਲ ਪਾਉਂਦੇ ਹਾਂ, ਮਸਾਲਾ ਸਾਰਾ ਥੱਲੇ ਚਲਿਆ ਜਾਂਦਾ ਤੇ ਫਾੜੀਆਂ ਉੱਪਰ ਰਹਿ ਜਾਂਦੀਆਂ ਗੀਆਂ। ਫਿਰ ਉਹ ਸਾਰਾ ਮਸਾਲਾ ਥੱਲੇ ਇਕੱਠਾ ਹੋ ਜਾਂਦਾ, ਜਦੋਂ ਆਪਾਂ ਅਚਾਰ ਕੱਢਦੇ ਹਾਂ ਉੱਤੇ ਫਾੜੀਆਂ ਪਈਆਂ ਰਹਿੰਦੀਆਂ। ਇਹ ਕਰਕੇ ਅਚਾਰ ਦੇ ਮਸਾਲੇ ਦੇ ਵਿੱਚ ਪਹਿਲਾਂ ਤੇਲ ਪਾ ਕੇ ਇਹਨੂੰ ਪੂਰਾ ਗਿੱਲਾ ਕਰ ਲਈਦਾ ਕਾਫੀ, ਮੁੜ ਕੇ ਇਹਦੇ ਵਿੱਚ ਫਾੜੀਆਂ ਮਿਕਸ ਕਰਕੇ ਤੇ ਫਿਰ ਪਾ ਦਿੰਦੇ ਹਾਂ। ਸਾਰੀਆਂ ਫਾੜੀਆਂ ਦੇ ਵਿੱਚ ਵੇਖੋ ਤੇਲ ਪਾਤਾ, 2-3 ਚਮਚੇ ਅਸੀਂ ਤੇਲ ਦੇ ਪਾਵਾਂਗੇ ਤਾਂ ਕਿ ਮਸਾਲਾ ਆਪਣਾ ਪੂਰੀ ਤਰ੍ਹਾਂ ਗਿੱਲਾ ਹੋ ਜੇ। ਫਿਰ ਸਾਰੀਆਂ ਫਾੜੀਆਂ ਆਪਾਂ ਇਹ ਮਸਾਲੇ ਦੇ ਵਿੱਚ ਪਾ ਕੇ ਨਾ ਮਿਕਸ ਕਰ ਲਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਵਰਤਮਾਨ ਦੇ ਵਿੱਚ ਪਾਵਾਂਗੇ ਜੀ। ਤੇ ਤੇਲ ਮਸਾਲੇ ਦੇ ਵਿੱਚ ਜ਼ਰੂਰ ਪਾਇਆ ਕਰੋ। ਤੇਲ ਕੱਚਾ ਪਾਇਆ ਜੀ, ਕੋਈ ਗਰਮ ਨਹੀਂ ਕੀਤਾ ਤੇਲ, ਇਹ ਬਿਲਕੁਲ ਕੱਚਾ ਸਰ੍ਹੋਂ ਦਾ ਤੇਲ। ਤੇ ਆਹ ਦੇਖੋ ਜੀ, ਹੁਣ ਆਪਾਂ ਫਾੜੀਆਂ ਨੂੰ ਇਸ ਮਸਾਲੇ ਨਾਲ ਇਸ ਤਰ੍ਹਾਂ ਮਿਕਸ ਕਰਕੇ ਅਸੀਂ ਇਹਦੇ ਵਿੱਚ ਵਰਤਮਾਨ 'ਚ ਪਾਵਾਂਗੇ। ਫਾੜੀਆਂ ਦੇ ਉੱਤੇ ਸਾਰੀਆਂ ਦੇ ਉੱਤੇ ਮਸਾਲਾ ਲੱਗ ਗਿਆ, ਕੋਈ ਵੀ ਫਾੜੀ ਇਹ ਨਹੀਂ ਜਿਹੜੀ ਵਿੱਚ ਮਸਾਲਾ ਨਾ ਲੱਗਿਆ ਹੋਵੇ। ਕੁਛ ਫਾੜੀਆਂ ਅਸੀਂ ਇਹਦੇ ਵਿੱਚ ਪਾ ਤੀਆਂ ਜੀ, ਥੋੜ੍ਹੀਆਂ ਜਿਹੀਆਂ ਰਹਿੰਦੀਆਂ ਸੀ, ਤੁਹਾਨੂੰ ਦਿਖਾਉਣ ਵਾਸਤੇ ਰੱਖੀਆਂ ਸੀ। ਜਾਂ ਵੇਖੋ, ਸਾਰੀਆਂ ਫਾੜੀਆਂ ਦੇ ਉੱਤੇ ਮਸਾਲਾ ਲੱਗਿਆ ਹੋਇਆ ਚੰਗੀ ਤਰ੍ਹਾਂ, ਕੋਈ ਵੀ ਫਾੜੀ ਇਹੋ ਜਿਹੀ ਨਹੀਂ ਜਿਹਦੇ ਉੱਤੇ ਮਸਾਲਾ ਨਹੀਂ ਲੱਗਿਆ। ਇਹਨੂੰ ਆਪਾਂ ਹੁਣ ਵਰਤਮਾਨ 'ਚ ਪਾ ਰਹੇ ਹਾਂ ਜੀ। ਅਤੇ ਫਿਰ ਆਪਾਂ ਇਹਨੂੰ ਇੱਕ ਦਿਨ ਦੀ, ਸਾਰੇ ਦਿਨ ਦੀ ਇਹਨੂੰ ਧੁੱਪ ਲਵਾਵਾਂਗੇ ਇਸੇ ਤਰ੍ਹਾਂ ਹੀ, ਬਸ ਕੁਛ ਨਹੀਂ ਹੋਰ ਪਾਉਣਾ, ਐਂ ਫਾੜੀਆਂ ਮਸਾਲੇ ਨਾਲ ਮਿਲਾ ਕੇ ਅਤੇ ਐਂ ਪਾ ਦੇਣੀਆਂ, ਹੋਰ ਇਹਦੇ ਵਿੱਚ ਕੁਛ ਨਹੀਂ ਪਾਉਣਾ। ਅਤੇ ਇਹਨੂੰ ਆਪਾਂ ਸਾਰੇ ਦਿਨ ਦੀ ਧੁੱਪ ਲਵਾਵਾਂਗੇ ਜੀ। ਧੁੱਪੇ ਰੱਖ ਦਿਓ ਵਰਤਮਾਨ ਅਤੇ ਇਹਦੇ ਉੱਤੇ ਕੋਈ ਕੱਪੜਾ ਦੇ ਦਿਓ, ਕਈ ਵਾਰ ਕੋਈ ਮੱਖੀ, ਕੋਈ ਕੀੜੀ ਮਕੌੜਾ ਡਿੱਗ ਪੈਂਦਾ ਜੀ। ਤਾਂ ਉੱਤੋਂ ਪਤਲੇ ਕੱਪੜੇ ਨਾਲ, ਚੁੰਨੀ ਨਾਲ ਢੱਕ ਦਿਓ ਜੀ, ਤਾਂ ਕਿ ਇਹਦੇ ਕੋਈ ਵਿੱਚ ਜਾਨਵਰ ਨਾ ਡਿੱਗ ਪਏ। ਅਤੇ ਇਹਨੂੰ ਸਾਰੇ ਦਿਨ ਦੀ ਆਪਾਂ ਇਸੇ ਤਰ੍ਹਾਂ ਹੀ ਰੱਖ ਕੇ ਧੁੱਪ ਲਵਾ ਦਿਆਂਗੇ ਜੀ। ਸਾਰੀ ਧੁੱਪ ਲੱਗਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਸਾਰੇ ਦਿਨ ਦੀ ਧੁੱਪ ਲੱਗ ਗਈ, ਸ਼ਾਮ ਨੂੰ ਇਹਨੂੰ ਚੰਗੀ ਤਰ੍ਹਾਂ ਆਪਾਂ ਆਪਸ 'ਚ ਮਿਲਾ ਲਾਂਗੇ। ਹੁਣ ਅਸੀਂ ਇਹਦੇ ਵਿੱਚ ਸਾਰਾ ਅਚਾਰ ਇਹਦੇ ਵਿੱਚ ਪਾ ਰਹੇ ਹਾਂ ਜੀ ਵਰਤਮਾਨ ਦੇ ਵਿੱਚ। ਅਤੇ ਹੁਣ ਆਪਾਂ ਇਹਨੂੰ ਤੁਹਾਨੂੰ ਹੁਣ ਅੱਗੇ ਦੱਸਾਂਗੇ ਇਸ ਧੁੱਪ ਲਵਾਉਣ ਤੋਂ ਬਾਅਦ ਵੀ ਕਿੰਨਾ ਤੇਲ ਪਾਵਾਂਗੇ ਅਸੀਂ ਇਹਦੇ ਵਿੱਚ, ਉਹ ਤੁਹਾਨੂੰ ਅਸੀਂ ਸਾਰਾ ਦੱਸਾਂਗੇ ਜੀ। ਹੁਣ ਅਸੀਂ ਇਹਨੂੰ 8-7 ਘੰਟਿਆਂ ਦੀ ਸਾਰੇ ਦਿਨ ਦੀ ਧੁੱਪ ਲਵਾਵਾਂਗੇ। ਸ਼ਾਮ ਨੂੰ 5 ਵਜੇ ਅਸੀਂ ਇਹਦੇ ਵਿੱਚ ਤੇਲ ਪਾ ਦਿਆਂਗੇ। ਉਸ ਦਿਨ ਵੀ ਪਾ ਦਿਓ, ਚਾਹੇ ਅਗਲੇ ਦਿਨ ਪਾ ਦਿਓ, ਕੋਈ ਨਹੀਂ ਹੈਗਾ, ਪਰ ਧੁੱਪ ਲਵਾਉਣੀ ਜ਼ਰੂਰੀ ਹੈ ਜੀ। ਹੁਣ ਅਸੀਂ ਇਹਦੇ ਵਰਤਮਾਨ ਦੇ ਵਿੱਚ ਸਾਰਾ ਅਚਾਰ ਪਾ ਤਾ। ਸਾਡਾ ਵਰਤਮਾਨ ਕਾਫੀ ਵੱਡਾ ਸੀ, ਅਚਾਰ ਅਸੀਂ ਥੋੜ੍ਹਾ ਪਾਇਆ ਸੀ, ਦੋ ਵਾਰੀ ਅਚਾਰ ਪਾਇਆ, ਪਹਿਲਾਂ ਪਾਇਆ, ਹੁਣ 3 ਕੁ ਕਿਲੋ ਅੰਬਾਂ ਦਾ ਅਸੀਂ ਹੁਣ ਪਾਇਆ। ਪਹਿਲਾਂ 4-5 ਕਿਲੋ ਉਹ ਥੋੜ੍ਹੇ ਕੱਚੀਆਂ ਅੰਬੀਆਂ ਦਾ ਪਾਇਆ, ਇਹ ਥੋੜ੍ਹਾ ਜਿਹਾ ਵੱਡੇ ਅੰਬ ਲਿਆਂਦੇ ਸੀ ਅਸੀਂ, ਥੋੜ੍ਹਾ ਜਿਹਾ ਇਹਦੇ ਵਿੱਚ ਗੁੱਦਾ ਜ਼ਿਆਦਾ ਸੀ, ਗਿੜਕ ਛੋਟੀ ਸੀ। ਅਤੇ ਇਹ ਅਸੀਂ ਹੁਣ ਦੁਬਾਰਾ ਫੇਰ ਪਾਇਆ, ਕਿਉਂਕਿ ਖੇਤਾਂ ਦੇ ਵਿੱਚ ਮਜ਼ਦੂਰ ਕੰਮ ਕਰਦੇ ਸੀ, ਅਚਾਰ ਕਾਫੀ ਲੱਗ ਜਾਂਦਾ ਆਪਣੇ, 8-7 ਕਿਲੋ ਅਚਾਰ ਤਾਂ ਆਰਾਮ ਨਾਲ ਲੱਗ ਹੀ ਜਾਂਦਾ ਹੈਗਾ। ਹੁਣ ਆਪਾਂ ਇਹਦੇ ਵਿੱਚ ਅਚਾਰ ਪਾ ਕੇ ਤੇ ਹੁਣ ਆਪਾਂ ਇਹਨੂੰ ਧੁੱਪ ਲਵਾ ਲਈਏ ਜੀ। ਦੇਖੋ, ਧੁੱਪ ਲਵਾਉਣ ਤੋਂ ਬਾਅਦ ਸ਼ਾਮ ਦੇ 4-5 ਦਾ ਟਾਈਮ ਹੈ। ਮੈਂ ਸ਼ਾਮ ਨੂੰ ਇਹਦੇ ਵਿੱਚ ਹੁਣ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਮਿਕਸ ਕਰ ਲਓ, ਤਾਂ ਕਿ ਜਿਹੜਾ ਥੱਲੇ ਪਾਣੀ ਛੱਡ ਦਿੰਦਾ ਲੂਣ ਮਿਰਚ ਨਾਲ, ਫਾੜੀਆਂ ਅੰਬਾਂ ਨੇ ਪਾਣੀ ਛੱਡ ਕੇ ਪਾਣੀ ਕਾਫੀ ਹੋ ਜਾਂਦਾ। ਇਹਨੂੰ ਚੰਗੀ ਤਰ੍ਹਾਂ ਆਪਸ 'ਚ ਮਸਾਲੇ ਨਾਲ ਮਿਕਸ ਕਰ ਲਿਆ ਚਮਚਾ ਮਾਰ ਕੇ ਜੀ ਆਪਾਂ। ਹੁਣ ਆਪਾਂ ਇਹਦੇ ਵਿੱਚ ਫਿਰ ਤੇਲ ਪਾਵਾਂਗੇ। ਤੁਸੀਂ ਵੀ ਇਸ ਤਰ੍ਹਾਂ ਹਿਲਾਇਆ ਕਰੋ, ਜਿੰਨੇ ਦਿਨ ਅਚਾਰ ਤੁਹਾਡਾ ਬਿਲਕੁਲ ਤਿਆਰ ਨਹੀਂ ਹੁੰਦਾ ਖਾਣ ਦੇ ਲਈ, ਉਨੇ ਦਿਨ ਹਰ ਰੋਜ਼ ਇੱਕ ਟਾਈਮ ਇਹਨੂੰ ਹਿਲਾਇਆ ਕਰੋ ਜੀ, ਫਿਰ ਬਿਲਕੁਲ ਉੱਲੀ ਨਹੀਂ ਪੈਂਦੀ। ਜਦੋਂ ਆਪਾਂ ਇਹਨੂੰ ਹਿਲਾਉਂਦੇ ਨਹੀਂ ਨਾ, ਆਪਾਂ 2-4 ਦਿਨ ਰੱਖ ਦਿੰਦੇ ਹਾਂ। ਅੱਧਾ ਲੀਟਰ ਅਸੀਂ ਤੇਲ ਲਿਆ ਜੀ ਅਤੇ ਅੱਧਾ ਲੀਟਰ ਅਸੀਂ ਇਹ ਤੇਲ ਪਾਵਾਂਗੇ। ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਦਿੰਦੇ ਹਾਂ, ਫਿਰ ਉੱਲੀ ਪੈਣ ਦਾ ਡਰ ਹੁੰਦਾ, ਊਂ ਨਹੀਂ ਉੱਲੀ ਪੈਂਦੀ। ਜਦੋਂ ਬਣ ਜਾਂਦਾ ਫਿਰ ਬਿਲਕੁਲ ਨਹੀਂ ਉੱਲੀ ਪੈਂਦੀ। ਪਹਿਲਾਂ ਪਹਿਲਾਂ 5-7 ਦਿਨ ਹੀ ਹੁੰਦਾ ਡਰ ਇਹਦਾ, ਅਤੇ ਉਸ ਦਿਨ ਤੁਸੀਂ ਪੂਰਾ ਖਿਆਲ ਰੱਖਿਆ ਕਰੋ ਹੱਥਾਂ ਦਾ। ਓਕੇ ਪਾ ਹੁਣ ਆਪਾਂ ਇਹਦੇ ਵਿੱਚ ਤੇਲ ਚੰਗੀ ਤਰ੍ਹਾਂ ਮਿਲਾ ਲਿਆ ਜੀ।
ਤੇਲ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਕੇ, ਦੇਖੋ ਜੀ, ਤੇਲ ਇੰਨਾ ਕੁ ਹੈ, ਤੁਸੀਂ ਦੇਖ ਸਕਦੇ ਹੋ। ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਵਰਤਮਾਨ ਦਾ ਮੂੰਹ ਬੜਾ ਛੋਟਾ ਹੈ ਤੇ ਤੁਹਾਨੂੰ ਮੈਂ ਚੰਗੀ ਤਰ੍ਹਾਂ ਦਿਖਾ ਨਹੀਂ ਸਕਦੀ, ਪਰ ਮੈਂ ਕੋਸ਼ਿਸ਼ ਤਾਂ ਬਹੁਤ ਕੀਤੀ ਕਿ ਤੁਹਾਨੂੰ ਦਿਖਾਵਾਂ ਵੀ ਇੰਨਾ ਕੁ ਤੇਲ ਬਣ ਗਿਆ ਆਪਣੇ। ਬਾਕੀ ਤੁਸੀਂ ਹਿਸਾਬ ਲਾ ਲਓ, 3 ਕਿਲੋ ਅੰਬਾਂ ਦੇ ਵਿੱਚ ਆਪਾਂ ਅੱਧਾ ਲੀਟਰ ਤੇਲ ਪਾਇਆ ਜੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਪੋਰਟ ਕਰਨੀ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਆਪਾਂ ਬੰਦ ਕਰਕੇ ਰੱਖ।